ਤਸਵੀਰਾਂ ਦਿਖਾ ਰਹੇ ਹਾਂ ਵਿਧਾਨ ਸਭਾ ਹਲਕਾ ਜਲਾਲਾਬਾਦ, ਪਰ ਅ, ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ।
ਇਹ ਗੱਲ ਤੁਸੀਂ ਕਹਿ ਰਹੇ ਸੀ?
ਆਪਾਂ ਨੂੰ ਜਿਹੜੀ ਗੱਲ ਹੈ।
ਅੱਛਾ।
ਤੇ ਇਹ ਆਏ ਨੇ।
ਉਹ ਕੋਈ ਗੱਲ ਨਹੀਂ, ਮੈਂ ਕਰਦਾ ਹੀ ਵੀ ਗੱਲ ਯਾਰ, ਮੈਂ ਖੜਾ ਹੀ ਆ, ਗੱਲ ਕਰਾਂਗਾ।
ਹਾਂਜੀ, ਇਹਨਾਂ ਨੇ ਇਹ ਕਿਹਾ ਹੈ ਕਿ ਸਾਡੇ ਮਿਲ ਕੇ ਚੱਲੋ। ਕੱਲ ਵੀ ਆਏ ਨੇ ਤੇ ਅੱਜ ਇਹਨਾਂ ਸਾਡੀ ਟਰਾਲੀ ਭਰਾਈ ਏ।
ਅੱਛਾ।
ਪਹਿਲਾਂ ਸਾਡੀ ਟਰਾਲੀ ਇਹਨਾਂ ਫੜਾ ਦਿੱਤੀ।
ਭਰਦੇ ਕਿੰਦੇ ਨਾਲੋਂ?
ਹਾਂਜੀ, ਲੇਬਰ ਲੱਗੀ ਹੈ ਜੀ।
ਅੱਛਾ।
ਕਿੰਨੇ ਦਿਨਾਂ ਤੋਂ ਕੰਮ ਚੱਲਦਾ ਹੈ ਇਸ ਜਗ੍ਹਾ ਦੇ ਉੱਪਰ?
ਇਹਨਾਂ ਨੇ ਫੜਾਈ ਹੈ ਟਰਾਲੀ, ਜਿਨ੍ਹਾਂ ਦੀ ਟਰਾਲੀ ਸੀ। ਖਾ ਤੇ ਇੱਕ ਹੋਰ ਡਰਾਈਵਰ ਹੈਗਾ ਸੀ।
ਸੁੱਖਾ ਕੌਣ ਹੈ?
ਸੁੱਖਾ ਕੌਣ ਹੈ?
ਪੀ ਐਸ ਪੀ ਜਾਂ ਇਹੋ ਜਿਹਾ।
ਨਹੀਂ ਨਹੀਂ, ਤੁਹਾਡੀ ਟਰਾਲੀ ਕਿੱਥੇ ਫੜੀ ਗਈ?
ਹਾਂਜੀ, ਆ ਨਹਿਰ ਦੇ ਲਾਗੇ ਪੀਰੇ ਕਿਆ ਦੇ ਨਾਲ।
ਫੜੀ ਕਿੰਨੇ?
ਹਾਂਜੀ, ਸੰਦੀਪ ਨੇ, ਸੰਦੀਪ ਤੇ ਸੁੱਖਾ।
ਕਿੰਨੇ ਵਜੇ ਦੀ ਗੱਲ ਹੈ?
ਸਰਕਾਰੀ ਗੱਡੀ ਤੇ ਆਏ ਨੇ ਜੀ।
ਕਿੰਨੇ ਵਜੇ ਦੀ ਗੱਲ ਹੈ? ਤੁਸੀਂ ਨਾਲੇ ਤਾਂ ਜੇ ਉਹਨਾਂ ਨੇ ਤੁਹਾਡੀ ਟਰਾਲੀ ਫੜਨੀ ਹੋਈ, ਨਾਲੇ ਤੁਸੀਂ ਕਹਿੰਦੇ ਉਹ ਸਾਨੂੰ ਕਹਿ ਗਏ ਨੇ ਸਾਡੇ ਨਾਲ ਗੱਲ ਕਰ ਲਓ।
ਸਰ ਜੀ, ਇਹ ਗੱਲ ਹੈ ਵੀ ਇਹ ਜਿਹੜੀ ਟਰਾਲੀ ਹੈ ਨਾ, ਇਹ ਉਹਨਾਂ ਦੀ ਟਰਾਲੀ ਹੈ ਜੀ।
ਨਹੀਂ ਜੀ, ਉਹਨਾਂ ਦੀ ਟਰੈਲੀ ਨਹੀਂ ਹੈਗੀ, ਇਹ ਟਰੈਲੀ ਮੇਰੀ ਆਪਣੀ ਹੈ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਪ੍ਰੇਮ ਕੁਮਾਰ ਹੈ, ਮੇਰੀ ਇਹ ਟਰੈਲੀ ਹੈ।
ਫਿਰ ਤੁਸੀਂ ਬਾਈ ਜੀ
ਮੇਰਾ ਪਿੰਡ ਚੱਕ ਸੁੱਕੜ ਹੈ, ਮੈਂ ਘਰ ਵਾਸਤੇ ਰੇਤਾ ਲੈਣ ਆਇਆ।
ਨਜਾਇਜ਼ ਰੇਤਾ ਭਰਨਾ?
ਕਦੇ ਨਹੀਂ ਹੋ ਰਿਹਾ।
ਨਹੀਂ, ਕੱਲ ਵੀ ਆਏ, ਕੱਲ ਵੀ ਆਏ ਆ ਤੁਹਾਡੇ ਆ ਤੁਹਾਡੇ ਆਸ-ਪਾਸ ਦੇ ਸਾਥੀ ਕਹਿ ਰਹੇ ਆ ਕਿ ਕੱਲ ਵੀ ਆਏ ਸੀ।
ਨਹੀਂ ਜੀ। ਨਹੀਂ ਆਏ।
ਮੰਨਦੇ ਹੋ? ਮੰਨਦੇ ਹੋ?
ਮੈਂ ਇਸ ਗੱਲ ਦੀ ਸਹੁੰ ਦਿੰਦਾ ਜੀ, ਮੇਰੇ ਨਾਲ ਤਾਂ ਕੋਈ ਰਿਸ਼ਤਾ ਹੀ ਹੋਵੇ, ਮੇਰਾ ਕੋਈ ਮਾਸੀ ਦਾ ਪੁੱਤਰ ਹੋਵੇ, ਚਾਚੇ ਦਾ ਪੁੱਤਰ ਹੋਵੇ, ਮੇਰੇ ਨਾਲ ਜੋ ਬਣਦੀ ਮੇਰੇ ਤੇ ਕਾਰਵਾਈ ਕੀਤੀ ਜਾਵੇ।
ਹਾਂ, ਕੀਤੀ ਹੈ ਕਿ ਕੋਈ ਡਿਪਟੀ ਦਾ ਰਿਸ਼ਤੇਦਾਰ ਤੁਹਾਡਾ, ਅ, ਡਿਪਟੀ ਦਾ ਕੋਈ ਅਧਿਕਾਰੀ ਤੁਹਾਡਾ ਰਿਸ਼ਤੇਦਾਰ ਹੈ।
ਬਾਈ ਜੀ,
ਤੁਹਾਡੇ ਮੁਕੇ ਅੱਜ ਤੁਸੀਂ ਪਹਿਲੇ ਦਿਨ ਆਏ ਹੋ, ਹੁਣ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਡਰਾਈਵਰ ਰੱਖਿਆ, ਦਾ ਮਤਲਬ ਤੁਸੀਂ ਕੰਮ ਕਰਦੇ ਹੋ ਰੇਤਾ ਢੋਆ ਢੁਆਈ ਦਾ। ਢਾਣੀ ਪ੍ਰਸ਼ਾਸਨਿਕ ਅਧਿਕਾਰੀ ਦੀ ਡੀਐਸਪੀ ਡੀਐਸਪੀ ਦੇ ਅ, ਕਿਸੇ ਰੀਡਰ ਦੇ ਦੇ ਵਿੱਚ ਤੁਸੀਂ ਨਾਮ ਵੀ ਸੁਣਿਆ ਹੋਣਾ ਕਿ ਕਿਹੜੇ ਦੇ ਉੱਪਰ ਦੋਸ਼ ਲਗਾਏ ਜਾ ਰਹੇ ਹਨ ਕਿ ਕਿਸ ਦੇ ਨਾਲ ਸੈਟਿੰਗ ਕਰਕੇ ਇਹ ਜਿਹੜਾ ਅ, ਨਜਾਇਜ਼ ਮਾਈਨਿੰਗ ਦਾ ਜਿਹੜਾ ਕੰਮ ਇੱਥੇ ਚੱਲ ਰਿਹਾ।
ਕਰਾਣਾ।
ਠੀਕ ਹੈ, ਸਾਡੀ ਇਹੀ ਮੰਗ ਹੈ।
ਠੀਕ ਹੈ।
ਜੇ ਛੁੱਟੇ ਦੋਵੇਂ ਛੁੱਟਣਗੇ, ਜੇ ਨਾ ਛੁੱਟੇ ਫਿਰ ਦੋਵੇਂ
ਦੋਨਾਂ ਦਾ ਪਰਚਾ ਹੋਣਾ ਚਾਹੀਦਾ।
ਦੇ ਨਜ਼ਦੀਕ ਦੀਆਂ ਢਾਣੀ ਫੱਤੂ ਵਾਲਾ ਦੀਆਂ, ਜਿੱਥੇ ਇਹ ਆ ਦੇਖ ਸਕਦੇ ਹੋ ਕਿ ਅ, ਨਜਾਇਜ਼ ਰੇਤ
ਕਰ ਦਿੰਦੇ ਪਰਚੇ ਕਰ ਦਿੰਦੇ ਨੇ, ਆਹ ਚਲਾਈ ਰੱਖਣ ਕੋ ਫਾਇਦਾ।
ਬਾਈ ਹੁਣ ਅੱਧੀ ਰਾਤ ਨੂੰ
ਬਾਕੀ ਝੂਠ ਮਾਰ।
ਫਿਰ ਬਾਈ ਪ੍ਰੂਫ ਤੇ ਹੋਣਾ, ਪ੍ਰੂਫਾਂ ਦੇ ਆਧਾਰ ਤੇ
ਕੱਲ ਇਹਨੇ ਮੈਨੂੰ ਖੁਦ ਕਿਹਾ ਏ ਟਰਾਲੀ ਵਾਲੀ ਇਹਨੂੰ ਇਹ ਪੁੱਛ, ਫੋਨ ਚੱਕ ਦੇਵੇ।
ਤੁਹਾਡੇ ਸਾਹਮਣੇ
ਕੱਲ ਨਹੀਂ ਕਿਹਾ ਤੈਨੂੰ, ਜਾ ਛੱਡਿਆ ਫੋਨ ਚੱਕ।
ਉਹੀ ਕਹਿ ਰਹੇ।